ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Lifestyle with Manveer ਤੇ ਤੁਹਾਡਾ ਸਵਾਗਤ ਹੈ। ਅੱਜ ਮਨਵੀਰ ਦੇ ਚੈਨਲ ਤੇ ਵਲੌਗ ਸਟਾਰਟ ਕੀਤਾ ਮੈਂ। ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਚੀਮਾ ਸਾਹਿਬ। ਬਸ ਮਨਵੀਰ ਲੋਕ ਲੂਕ ਲਾਉਂਦੀ ਹੈਗੀ। ਅੱਜ ਮੱਸਿਆ ਦਾ ਦਿਹਾੜਾ ਤੇ ਸਵੇਰੇ ਜਾਣਾ ਸੀ, ਬਸ ਸਵੇਰੇ ਅੜਿੱਕਾ ਲੱਗ ਗਿਆ। ਚਲੋ ਆਪਾਂ ਹੁਣ ਮੱਥਾ ਟੇਕ ਕੇ ਆਉਂਦੇ ਆਂਗੇ। ਉਂਝ ਜਾਣਾ ਸਵੇਰੇ ਹੀ ਬਣਦਾ ਸੀ ਜੀ, ਪਰ ਬਾਬਾ ਜੀ ਨੂੰ ਪਤਾ ਵੀ ਇਹਨਾਂ ਕੋਲ ਟਾਈਮ ਘੱਟ ਹੈ, ਠੀਕ ਹੈ। ਰਹਿਰਾਸ ਪੜ੍ਹਨੀ ਸ਼ੁਰੂ ਹੋ ਗਈ ਗੁਰਦੁਆਰਾ ਸਾਹਿਬ ਦੇ ਵਿੱਚ, 5:30 ਹੋ ਗਏ ਨੇ। ਇੱਕ ਮੱਖੀ ਹੈ, ਉਹੀ ਨਹੀਂ ਖਹਿੜਾ ਛੱਡਦੀ, ਉਹਦੀ ਆ ਜਾਂਦੀ ਹੈ ਜਿੱਥੇ ਵੀ ਜਾਂਦੇ ਆਂਗੇ।
ਮੇਰੇ ਕੋਲ 10 ਰੁਪਏ ਖੁੱਲੇ ਨੇ, ਬਾਕੀ ਡੈਡੀ ਜੀ ਤੋਂ ਲੈ ਲਈ ਬਾਬੇ ਤੋਂ।
ਲਿਆ ਕੋਈ ਪੈਸੇ, ਕੋਈ ਚੀਜ਼ ਲੈਣੀ ਪੈ ਜਾਂਦੀ ਚੱਕ ਲਿਆ ਕੁੜੀਏ। ਮੈਂ ਤਾਂ ਮੱਖੀ ਨੇ ਖਾ ਲਈ, ਕੋਈ ਮੱਖੀ ਹੈ।
ਫਿਰ ਮੈਂ ਡੈਡੀ ਜੀ ਤੋਂ ਲਾਉਂਗੀ, ਆਦੇ ਪੈਸੇ ਕਿਉਂ ਲਾਉਂਗੀ?
ਡੈਡੀ ਤੋਂ ਲੈ ਲਈ। ਪਤਲਾ ਸੂਟ ਪਾ ਲੈਣੀ ਮਨਵੀਰ, ਮੈਨੂੰ ਤਾਂ ਲੱਗਦਾ ਤੈਨੂੰ ਗਰਮੀ ਆਉਂਦੀ ਹੋਊ।
ਨਾ, ਨਹੀਂ ਆਉਂਦੀ।
ਜਾ ਬੁਲਾ ਲਿਆ।
ਆ ਰਹੇ ਨੇ ਡੈਡੀ ਜੀ, ਬਸ ਪੱਗ ਬੰਨ ਰਹੇ ਸੀ, ਪਤਾ ਨੀ ਪਰਨਾ ਬੰਨ ਰਹੇ ਸੀ। ਗੱਡੀ 'ਤੇ ਜਾਵਾਂਗੇ।
ਉਹ ਸਕੂਟੀ ਚੱਕ ਲੈਣਾ, ਉਹ ਤਾਂ ਜਾਏਗਾ।
ਸਕੂਟੀ ਤੇ।
ਹੋਰ ਘੰਟੇ 'ਚ ਗੱਡੀ ਕੱਢਾਂਗੇ, ਘੰਟੇ ਜਾਵਾਂ, ਤਿੰਨ ਤਾਂ ਜਾਣੇ ਆ। ਗੱਡੀ ਉਹ ਪ੍ਰੱਬ ਕੇ ਬੰਨੀ ਅਗਲੇ ਸਿਰੇ ਹੈ।
ਰਹਿਣ ਦੋ, ਸਕੂਟੀ ਤੇ ਔਖੇ ਹੋਵਾਂਗੇ, ਔਖੇ ਹੋਵਾਂਗੇ, ਹੋਰ ਔਖੇ ਹੋਵਾਂਗੇ।
ਔਖੇ ਕਾਹਦੇ ਨਾਲ, ਕਿਧਰੇ ਹੁੰਦੇ ਔਖੇ। ਮੋਟਰਸਾਈਕਲ ਤੇ ਵਗ ਜਾਂਦੇ, ਉਹਦੀ ਸੀਟ ਵੱਡੀ ਹੁੰਦੀ ਹੈ। ਹੋਰ ਪਹਿਲਾਂ ਜੀ ਇੰਨੇ ਟਾਈਮ 'ਚ ਗੱਡੀ ਕੱਢਣੀ ਪਊਗੀ, ਫਿਰ ਇੱਥੋਂ ਮਸਾਂ ਖੜਾਉਣੀ ਪਊਗੀ। ਸੌ ਕਹਾਣੀ, ਤੂੰ ਸਮਾਨ ਚੱਕ, ਇੱਥੇ ਆ ਚੱਕ, ਉੱਥੇ ਆ ਚੱਕ।
ਪੁੱਛ ਲੈਣਾ ਡੈਡੀ ਜੀ ਤੋਂ।
ਪੁੱਛ ਲਾ ਕੀ ਕਹਿ ਰਹੇ ਨੇ। ਮੇਰਾ ਮੋਬਾਈਲ ਨਹੀਂ ਵਿੱਚ ਤੇਰੇ ਡੈਡੀ ਦਾ ਮੋਬਾਈਲ ਸੀ।
ਮਿੱਠੀ ਬਾਤਾਂ। ਪਾਣੀ ਪਿਆਸ ਲੱਗੀ ਜਾਂਦੀ ਹੈ।
ਇਹ ਪੀਆ ਫਿਰ ਹੁਣ ਵੱਡਾ ਗਲਾਸ ਲਈ ਨਾ, ਮੈਂ ਪੀ ਲੂੰਗੀ। ਰਹਿਰਾਸ ਨਹੀਂ ਹੈਗੀ। ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਨਾਲ ਵਾਲੇ ਪਿੰਡ। ਲਓ ਜੀ, ਆਪਾਂ ਪਹੁੰਚੇ ਸਾਡੇ ਪਿੰਡ। ਸਾਡੇ ਪਿੰਡ ਹੱਲੇ ਵਾਲਾ ਅਸੀਂ ਖੇਤਾਂ 'ਚ ਰਹਿੰਦੇ ਵਾਲਾ ਸਾਡਾ ਪਿੰਡ ਆਊਗਾ। ਫਿਰ ਆਪਾਂ ਚੱਲਾਂਗੇ ਸ਼ਹਿਰ। ਸਾਡਾ ਪੁਲ ਦਿਖਾਉਣਾ, ਜਿਹੜਾ ਪੁਲ ਖਰਾਬ ਹੋਇਆ ਹੋਇਆ ਤੁਹਾਨੂੰ, ਵੀ ਕਿਸ ਤਰ੍ਹਾਂ ਦੇ ਨਾਲ ਉਹ ਖਰਾਬ ਹੋਇਆ। ਕਿੰਨੇ ਟਾਈਮ ਦਾ ਉਹ ਬਣਾ ਹੀ ਨਹੀਂ ਰਹੇ, ਪਤਾ ਨਹੀਂ ਕਿਉਂ। ਐਂ ਮਿੱਟੀ ਜਿਹੀ ਪੱਟ ਕੇ ਸਿੱਟੀ ਪਈ ਹੈ, ਬਣਦਾ ਹੀ ਨਹੀਂ ਹੈਗਾ। ਹੁਣ ਮੀਂਹ ਨਾਲ ਤੇ ਬੁਰਾ ਹਾਲ ਹੋ ਗਿਆ ਹੁਣ।
ਹੌਲੀ ਚੱਲਿਓ, ਪੁਲ ਖਰਾਬ ਹੋਊਗਾ ਅੱਗੇ।
ਇਹ ਸੜਕ ਵੀ ਖਰਾਬ ਹੋ ਗਈ ਆਪਣੀ ਤਾਂ।
ਸਾਰੀਆਂ ਸੜਕਾਂ ਦੀ ਬੁਰਾ ਹਾਲ ਹੈ, ਪੰਜਾਬ ਦਾ ਹੀ ਬੁਰਾ ਹਾਲ ਹੋਇਆ। ਆ ਮੱਕੀ ਤਾਂ ਪੱਕ ਗਈ, ਛੱਲੀਆਂ।
ਇਹ ਮੱਕੀ ਦਾ ਹੁਣ ਚਾਰ ਪਾਉਣਗੇ ਮੈਨੂੰ ਤਾਂ ਲੱਗਦਾ ਹਨਾ।
ਛੱਲੀਆਂ ਦਾ ਜੇ ਖਾਣੀਆਂ ਹੋਣ ਨਾ, ਛੱਲੀਆਂ ਤੁਸੀਂ ਖਾਇਓ ਜਾ ਕੇ ਹਜੂਰ ਸਾਹਿਬ।
ਮੰਮੀ ਤਾਂ ਉਹੀ ਨਹੀਂ ਭੁੱਲਦੇ।
ਜਮੀ ਨਹੀਂ ਭੁੱਲਦੀ, ਇੰਨੀ ਮਿੱਠੀ ਮੱਕੀ ਹੈ ਨਾ, ਮਿਠਾਸ ਇੰਨੀ ਮਿੱਠੀ ਜਿਵੇਂ ਖੰਡ ਘੋਲੀ ਹੁੰਦੀ ਹੈ। ਆਪਣੇ ਵਾਂਗੂ ਆਪਣੀ ਤਾਂ ਧਰਤੀ 'ਚ ਮਿਠਾਸ ਨਹੀਂ ਰਹੀ, ਪਤਾ ਰੇਹਾਂ ਸਪਰੇਹਾਂ ਨੇ ਕੰਮ ਖਰਾਬ ਕਰਤਾ। ਉਹਦੇ ਉੱਥੋਂ ਬੈਠ ਗਿਆ ਤੇ ਉਹ ਲੰਘਦੀ ਨਾ ਤਾਂ ਬੈਨਾਂ ਲੰਗੀਆਂ ਨਹੀਂ, ਹੌਲੀ ਹੌਲੀ ਲੰਘਾ ਲਊ ਤਾਂ ਠੀਕ ਹੈ ਸੁੱਕਾ।
ਕਿੱਥੋਂ ਬੈਠ ਗਿਆ ਸੀ?
ਉੱਥੋਂ ਉਹ ਤਾਂ ਪਤਾ ਗਿਆ ਤਾਂ ਹੀ ਤਾਂ ਕਹਿੰਦੇ ਸਕੂਟਰੀ ਨਹੀਂ ਲੰਘਦੀ ਦੀਦੀ, ਮੈਂ ਮਸਾਂ ਲੰਘਾਈ ਹੈ।
ਅੱਛਾ।
ਆ ਦੇਖੋ ਘਰ ਆ ਪਿਆ ਪਿਆ ਇੱਥੇ ਐਡਾ ਵੱਡਾ।
ਕਿੰਨਾ ਟਾਈਮ ਹੋ ਗਿਆ ਇਹੀ ਬਣਾਉਂਦੇ ਹੈਗੇ ਇੱਕ।
ਪਤਾ ਹੀ ਨਹੀਂ ਕੀ ਕਰੀ ਜਾਂਦੇ ਨੇ। ਅਸੀਂ ਉੱਧਰ ਕੰਮ ਆਏ ਜੇ ਕਰਕੇ ਛੱਡਤਾ, ਅਸੀਂ ਇੱਧਰ ਕਰਤਾ, ਦੋਵੇਂ ਪਾਸੇ।
ਵੀ ਜਿੰਨੇ ਤੁਸੀਂ ਪੈਸੇ ਵੇਸਟ ਦਿਹਾੜੀਆਂ ਤੇ ਕਰਦੇ ਹੋ, ਉਹਨੇ ਤਾਂ ਬਣ ਵੀ ਜਾਂਦਾ ਇਹ।
ਠੇਕੇ ਦਿੰਦੇ ਨੇ ਬਣਾਉਂਦੇ, ਠੇਕੇਦਾਰ ਕਹਿ ਕੇ ਬਣਵਾ ਲਿਆ ਦੀ ਲੇਬਰ ਨੂੰ।
ਹਾਂ, ਫਿਰ ਉਹ ਕਹਿੰਦੇ ਦਿਹਾੜੀ ਤੋਂ ਹੀ ਪੈਸੇ ਵੇਸਟ ਕਰੀ ਜਾਣਗੇ। ਅਮਰੂ ਕੋਟੜਾ।
ਇੱਥੋਂ ਦੇ ਲੋਕ ਨਾ ਸਾਰੇ ਮੱਝਾਂ ਬਾਹਰੇ ਖੇਤਾਂ 'ਚ ਰੱਖਦੇ ਨੇ, ਆਪਣੇ ਬਸ ਧਾਰ ਵੇਲੇ ਆਉਂਦੇ।
ਵੈਸੇ ਅਮਰੂ ਕੋਟ ਨਾਲ ਤਾਂ ਵੱਡਾ ਮੈਨੂੰ ਲੱਗਦਾ ਆਪਣਾ ਪਿੰਡ ਹੈ ਨਾ।
ਹਾਂ, ਇਹ ਤਾਂ 700 750 ਵੋਟ ਆਪਣੇ ਦੇ 800 ਵੋਟ ਆ ਥੋੜੀ। ਦੋ ਆਂਗਣਵਾੜੀ ਸੈਂਟਰ ਇੱਥੇ ਨੇ, ਦੋ ਆਪਣੇ ਦੱਸ। ਪਹਿਲਾਂ ਉਰੇ ਵੀ ਇੱਕ ਹੁੰਦਾ ਸੀ, ਉੱਥੇ ਵੀ ਇੱਕ ਹੁੰਦਾ ਸੀ।
ਭਿੱਖੀ ਬਠਿੰਡਾ ਜਾਂਦਾ ਹੈ।
ਬਠਿੰਡੇ ਨੂੰ ਜਾਊਗੀ ਇਹ ਸਿੱਧੀ ਸੜਕ।
ਫਿਰ ਉਹ ਬਠਿੰਡੇ ਚੱਲਦੇ ਹੁਣ।
ਅੱਛਾ, ਬਠਿੰਡੇ ਜਾਣ ਦੇ 1.5 ਘੰਟਾ ਲੱਗੂਗਾ, ਬਠਿੰਡਾ ਹੀ ਆ ਜਾਊਗਾ।
ਲੋ ਜੀ, ਆਪਾਂ ਮੇਨ ਰੋਡ ਤੇ ਆ ਗਿਆ। ਇਹ ਆਪਣਾ ਚੀਮੇ ਜਾਂਦਾ ਹੈ ਤੇ ਤੁਸੀਂ ਤਾਂ ਫਿਰ ਬਠਿੰਡੇ ਜਾਂਦਾ ਹੈ ਨਾ।
ਹਾਂ, ਇੱਥੋਂ ਜਾਊ ਭੀਖੀ, ਮਾਨਸਾ ਸ਼ਹਿਰ 'ਚ ਨਹੀਂ ਵੜਦਾ, ਮਾਨਸਾ ਕੈਂਚੀਆਂ ਤੋਂ ਹੁੰਦਾ ਹੋਇਆ ਬਠਿੰਡੇ ਨੂੰ ਜਾਊ ਸਿੱਧੀ ਸੜਕ ਤੇ।
ਇਹ ਰੋਡ ਤਾਂ ਵਧੀਆ ਪਿਆ ਨਾ ਸਾਰੇ, ਪਰ ਇਹ ਮੋੜ ਜ਼ਿਆਦੇ ਨੇ, ਰਿਸਕੀ ਹੈ ਥੋੜਾ ਜਿਹਾ।
ਬਾਹਲਾ ਗੰਦੇ ਮੋੜ ਨੇ ਇੱਥੇ ਦੋ ਤਿੰਨ ਤਾਂ।
ਲੋ ਜੀ, ਆਪਾਂ ਚੀਮਾ ਸਾਹਿਬ ਪਹੁੰਚ ਚੁੱਕੇ ਆ। ਉਹ ਮਿਠਾਈ ਡੱਬਾ ਮੈਂ ਉੱਥੇ ਲੈਣਾ ਚਲਾਨੇ ਹੁੰਦੇ ਆ।
ਇੱਥੇ ਲੈਣਾ।
ਆਪਾਂ ਉੱਥੇ ਲੈਣਾ। ਵੈਸੇ ਅੱਜ ਮੈਨੂੰ ਲੱਗਦਾ ਭੀੜ ਹੈਗੀ ਜਿਵੇਂ ਬੱਸਾਂ ਕਰਕੇ ਨਾ।
ਲੋਕ ਜਲਦੀ ਮੁੜ ਜਾਂਦੇ ਨੇ ਤਾਂ ਊਂ ਆਲੇ ਦੁਨੀਆ ਆਪਣੇ ਨਿਕਲਦੀ ਹੁੰਦਾ, ਪਹਿਲੇ ਤਾਂ ਡਰਦਾ ਕੋਈ ਆਉਂਦਾ ਨਹੀਂ, ਗਰਮੀ ਬਾਹਲੀ ਪੈਣ ਲੱਗ ਗਈ। ਤੜਕੇ ਆਥਣੇ ਵਾਲਾ ਬਾਜ਼ਾਰ ਦੇ ਕੰਮ ਕਰਦੇ।
ਕੀ ਲਿਖਿਆ ਹੋਇਆ ਸੀ?
ਆ ਲਿਖਿਆ ਹੋਇਆ, ਪੁਰਾਣੀ ਦੁਕਾਨ ਨਵਾਂ ਸਮਾਨ।
ਅੱਛਾ, ਵਾਹ,
ਪੁਰਾਣੀ ਦੁਕਾਨ ਨਵਾਂ ਸਮਾਨ।
ਮੈਂ ਕਿਹਾ ਟਾਈਟਲ ਲਿਖਿਆ।
ਪਰਲੇ ਗੇਟ ਹੀ ਜਾਊਗੀ ਗੱਡੀ ਹੈ ਨਾ, ਉਧਰ ਕਿਉਂ ਠੀਕ ਆਊਗਾ।
ਜੇ ਗੁਰਦੁਆਰੇ ਚ ਲੰਗਰ ਹੋਇਆ ਨਾ, ਮੈਂ ਤਾਂ ਲੰਗਰ ਛਕੂੰਗੀ।
ਜੀ
ਕਾਫੀ ਟਾਈਮ ਹੋ ਗਿਆ ਨਾ ਮੰਮੀ।
ਲੰਗਰ ਛਕੇ।
ਹੋਰ ਕਦੋਂ ਛਕਿਆ ਸੀ ਆਪਾਂ? ਤੁਸੀਂ ਐਂ ਦੇਖ ਲਓ,
ਇਹ ਚੀਮੇ ਵਾਲੀ ਸਬਜ਼ੀ ਮੰਡੀ ਹੈ। ਮਠਿਆਈ ਲਿਆਉਣੀ ਹੈ।
ਗੱਡੀ ਅੰਦਰ ਖੜਾ ਆਉਣੇ ਆ ਫਿਰ।
ਉਹ ਸਿੱਧਾ ਮੋੜ ਉਧਰ ਦੇ ਵੱਡੇ ਪਰਲੇ ਗੇਟ ਵਗ ਜਾਂਦੇ
ਇਹ ਬੰਦ ਪਿਆ ਗੇਟ।
ਦੂਜੇ ਗੇਟ 'ਚ ਬਾੜ ਦਿਓ।
ਉਹ ਖੁੱਲ੍ਹਾ ਹੁੰਦਾ, ਫਿਰ ਮੋੜਦੇ ਆਵਾਂਗੇ ਜੇ ਬੰਦ ਹੋਇਆ ਤਾਂ ਖੁੱਲ੍ਹਾ ਹੀ ਹੁੰਦਾ।
ਵਧੀਆ ਬਣਾਤਾ ਇਹਨੂੰ ਵੀ ਤਾਂ ਹੁਣ ਮੇਨ ਹੀ ਬਣਾਤਾ ਹੋਵੇ।
ਹਾਂ,
ਬਾਹਲੇ ਖੜਦੇ ਬੰਦੇ
ਇੱਥੇ ਆਪਾਂ ਨੂੰ ਮਿਲ ਸਕਦੇ ਨੇ ਉਹ ਜੈਸ਼ਨ ਤੇ ਸਵੀਟੀ ਭੂਆ ਹੋਰੀ।
ਉਹ ਤਾਂ ਸਵੇਰੇ ਆਉਂਦੇ ਹੁੰਦੇ ਨੇ।
ਨਾ ਪੂਰੇ ਤਾਂ ਹੈ ਹੀ ਸੀ, ਹੁਣੀ ਹੁਣੀ ਪਾਈਆਂ ਸੀ ਉਹਨੇ, ਸਟ੍ਰੀਕ ਪਾਈ ਸੀ ਜਸ਼ਨ ਨੇ।
ਹਾਂ,
ਉਹ 10 ਮਿੰਟ ਖੜਦਾ ਵਾਲਾ ਉਹਦੇ ਵਿੱਚ।
ਬੜੇ ਬੜੇ ਮੋਬਾਈਲ ਪਾ
ਪੈਸੇ ਲੈ ਲਓ ਤੁਸੀਂ ਡੈਡੀ ਤੋਂ ਖੁੱਲੇ।
ਮੇਰੇ ਪਾਸ ਜਮੀ ਕੋਈ ਖੁੱਲਾ ਪੈਸਾ ਨਹੀਂ,
ਖੁੱਲਾ ਪੈਸੇ ਨਹੀਂ ਹੈਗਾ।
150 ਕੁਛ ਵੀ ਨਹੀਂ। ਆ ਜਾ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਦੇਸ ਹੋਵੇ ਪਰਦੇਸ ਹੋਵੇ, ਉਹ ਬਾਣੀ ਛੱਡਦਾ। ਦੁਨੀਆ ਬੂਹੇ ਪੇੜਦੀ, ਉਹ ਰਸਤੇ ਕੱਢਦਾ। ਜੋਰਾ ਕਾਤੋਂ ਸੋਹਣਿਆ ਤੇਰੇ ਦਿਲ ਨੂੰ ਰਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਇਹ ਹੈਗੀ ਆ ਜੀ ਬੇਰੀ ਸਾਹਿਬ, ਉਸ ਟਾਈਮ ਦੀ ਪੁਰਾਣੀ ਬੇਰੀ ਹੈ ਇਹ। ਇੱਥੇ ਬਹੁਤ ਸਾਰੀਆਂ ਸੁੱਖਾਂ ਵਾਰ ਆਉਂਦੀਆਂ ਨੇ ਹਨਾ। ਦੇਖੋ ਜਿਵੇਂ ਨਿੰਮ ਬੰਨੇ ਪਏ ਨੇ, ਸਿਹਰੇ ਬੰਨ੍ਹ ਕੇ ਜਾਂਦੇ ਨੇ ਲੋਕ, ਤੜਾਗੀਆਂ ਬੰਨ੍ਹ ਕੇ ਜਾਂਦੇ ਨੇ, ਸੁੱਖਾਂ ਸੁੱਖਦੇ ਨੇ। ਪਰਮਾਤਮਾ ਸਭ ਦੀਆਂ ਸੁੱਖਾਂ ਪੂਰ ਕਰਦੇ ਨੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਜਿਹੜਾ ਇੱਧਰ ਹੈਗਾ ਉਹ ਤਪ ਸਥਾਨ ਹੈ, ਥੜਾ ਸਾਹਿਬ ਬਣਿਆ ਹੋਇਆ ਹੈਗਾ, ਉਹ ਸਰੋਵਰ ਦੇ ਵਿਚਕਾਰ ਹੈ। ਆਪਣੇ ਇਲਾਕੇ ਨੂੰ ਕਦੇ ਵੀ ਨਾ ਮੀਂਹ ਦੇ ਨਾਲ ਕੋਈ ਹੈ ਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਸਾਰੇ ਇਹੀ ਕਹਿੰਦੇ ਨੇ ਵੀ ਸੰਤ ਬਾਬਾ ਅਤਰ ਸਿੰਘ ਜੀ ਦੀ ਮਿਹਰ ਆ ਵੀ ਇਸ ਏਰੀਏ 'ਤੇ। ਕਦੇ ਵੀ ਇਹ ਨਹੀਂ ਹੈਗਾ ਜੀ ਮਾੜਾ ਮੋਟਾ ਕੀ ਹੈ ਨਾ ਹੋਵੇ, ਬਹੁਤ ਜ਼ਿਆਦਾ ਨਹੀਂ ਹੈਗਾ ਵੀ ਮੀਂਹ ਆ ਗਿਆ, ਹੜ੍ਹ ਆ ਗਏ, ਫਸਲਾਂ ਤਬਾਹ ਹੋ ਗਈਆਂ। ਸੁੱਖ ਸਾਂਦ ਦਾ ਇਸ ਏਰੀਏ ਤੇ। ਵਾਹਿਗੁਰੂ। ਇਹ ਤਪ ਸਥਾਨ ਹੈ ਜੀ। ਸੰਤ ਬਾਬਾ ਅਤਰ ਸਿੰਘ ਜੀ ਦਾ ਇੱਕ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਉੱਥੇ, ਮਸਤੂਆਣਾ ਸਾਹਿਬ। ਜਦੋਂ ਤੁਸੀਂ ਇੱਧਰ ਨੂੰ ਕਦੇ ਆਏ ਮਸਤੂਆਣਾ ਸਾਹਿਬ, ਇੱਥੇ ਚੀਮਾ ਸਾਹਿਬ ਜ਼ਰੂਰ ਆਇਓ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ।
ਜਦੋਂ ਆਪਾਂ ਆਏ ਸੀ ਉਦੋਂ ਇਹ ਉਹ ਐਵੇਂ ਸੀ, ਰੰਗ ਨਹੀਂ ਕਰਿਆ ਸੀ ਹਨਾ,
ਹਾਂ, ਰੰਗ ਨਹੀਂ ਕਰਿਆ ਸੀ, ਮਤਲਬ ਉਹ ਐਵੇਂ ਹੀ ਸੀ ਇੱਕ ਟਾਈਮ।
ਉਹ ਇੱਟਾਂ ਦਾ ਸੀ ਐ, ਬਾਅਦ ਚ ਰੰਗ ਕਰਕੇ ਫਿਰ ਡਿਜ਼ਾਈਨ।
ਕਿੰਨਾ ਸੋਹਣਾ ਬਣ ਗਿਆ ਨਾ ਹੁਣ।
ਬਸ ਰੰਗ ਕਰਤਾ, ਪਹਿਲਾਂ ਇੱਟਾਂ ਨੂੰ ਕਰਿਆ ਹੋਊ ਰੰਗ ਕਰਿਆ।
ਕੀ ਖਾਈਏ?
ਗੋਲ ਗੱਪੇ ਖਾ ਲਓ ਦੋ ਦੋ।
ਗੋਲ ਗੱਪਿਆਂ ਢਿੱਡ ਥੋੜੀ ਭਰੂ।
ਮੈਂ ਤਾਂ ਉਹ ਲੱਡੂ ਖਾ ਕੇ ਵੀ ਨਹੀਂ ਭੁੱਖ ਰਹੀ। ਕਰਕੇ ਬਾਬੇ ਨੂੰ ਕਿਹਾ ਵੀ ਬਾਬਾ ਸਵਾਇਆ ਦੇਖ ਦਿਓ ਥੋੜੀ ਜਿਹੀ। ਐਡਾ ਵੱਡਾ ਲੱਡੂ ਸੱਚੀ ਮੈਂ ਤਾਂ ਲੰਗੇ ਨਾ ਮਸਾਂ ਤੇ ਖਾਧਾ।
ਹਾਇਆ ਕਿਵੇਂ ਖਾਲੀ ਪਿਆ ਹਾਲ ਜਾਂ ਨਹੀਂ, ਕਿਵੇਂ ਭਰਿਆ ਹੁੰਦਾ ਹੁੰਦਾ।
ਮੇਲੇ ਵੇਲੇ ਇੱਧਰ ਵੀ ਗਾਹ ਪੈਂਦਾ, ਉੱਧਰ ਵੀ ਬਾਹਲੀ ਸੰਗਤ ਆਉਂਦੀ ਹੈ।
ਇੱਧਰ ਵੀ ਉੱਧਰ ਵੀ। ਲਓ ਜੀ, ਦਹੀਂ ਭੱਲੇ ਮੈਨੂੰ ਜਮੀ ਵਧੀਆ ਲੱਗਦੀ, ਜਿਹੜੇ ਇਹਦੇ ਵਿੱਚ ਗੁੱਦ ਜਿਹੀ ਹੁੰਦੀ, ਪਾਪੜੀ ਤਾਂ ਵਧੀਆ ਲੱਗਦੀ ਹੈ।
ਪਾਪੜੀ ਹੋਈ ਹੈ ਚ ਦਹੀਂ ਭੱਲੇ ਚ ਠੰਡੇ ਘੱਟ ਨੇ ਅਜੇ ਵੀ।
ਲਓ ਜੀ, ਮੇਰਾ ਹੈਗਾ ਦਾਲ ਵਾਲਾ ਸਮੋਸਾ, ਇਹ ਸਬਜ਼ੀ ਵਾਲਾ ਸਮੋਸਾ, ਸਬਜ਼ੀ ਵਾਲਾ ਨਾ, ਸਬਜ਼ੀ ਵਾਲਾ ਸਮੋਸਾ।
ਸਬਜ਼ੀ
ਤੇ ਅੰਬਾ ਦੇ ਡੈਡੀ ਜੀ ਦੇ ਹੈਗੇ ਨੇ ਦਹੀਂ ਭੱਲੇ। ਲੈਣਾ ਡੈਡੀ ਜੀ ਸਮੋਸਾ? ਲਓ ਜੀ, ਪੇਟ ਪੂਜਾ ਹੋ ਗਈ ਹੈ ਤੇ ਹੁਣ ਆਪਾਂ ਚੱਲਦੇ ਘਰੇ।
ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਪਿੰਡ ਸਕੂਲ, ਮਿਡਲ ਸਕੂਲ। ਆਪਣੇ ਮੰਡਲ ਸਾਹਿਬ ਦੇ ਲਾਗੇ ਝੋਨੇ ਹਨਾ, ਮੱਕੀ ਵਾਲਾ ਬਾਹਰ ਹੈਗਾ।
ਸੱਚ ਮੱਕੀ ਦੇ ਛੱਲੀ ਤੋੜ ਕੇ ਲੈ ਕੇ ਆਣੀ ਕਿਸੇ ਦੀ?
ਆਹੋ, ਜੇ ਉੱਥੇ ਪਤਾ ਲੱਗ ਗਿਆ ਕਿਸੇ ਨੂੰ ਪਿੰਡ ਪੰਜਾਬ ਦੇ ਵਾਲੇ ਵੀਡੀਓ ਬਣਾ ਕੇ ਲੋਕ ਮਿੰਟ ਚ ਪਾ ਦਿੰਦੇ,
ਉੱਧਰ ਲੱਗੇ ਯਾਰ।
ਮੈਂ ਪਿੰਡ ਵਿੱਚ ਜ਼ਿਆਦਾ ਚੋਰੀ ਕਰਦੇ।
ਪਿੰਡ ਪੰਜਾਬ ਦੇ ਵਾਲੇ ਚੋਰੀ ਕਰਦੇ ਫੜੇ ਗਏ। ਹੁਣ ਤਾਂ ਲੋਕ ਊਂ ਵੀਡੀਓ ਬਣਾ ਲੈਂਦੇ ਨੇ। ਜੇ ਇੱਕ ਛੱਲੀ ਤੋੜੀ ਐ ਕਹਿਣਗੇ ਗੱਟਾ ਭਰ ਕੇ ਲੈ ਗਏ। ਗੱਪ ਵੀ ਨਾਲ ਦੀ ਨਾਲ। ਪਿੰਡ ਪੰਜਾਬ ਦੇ ਵਾਲੇ ਨੇ ਗੱਟਾ ਭਰਿਆ ਛੱਲੀਆਂ ਦਾ।
ਚਲੋ ਅਗਲਿਆਂ ਦੀ ਵੀਡੀਓ ਚੱਲ ਪਊ ਇੰਨੇ ਚ।
ਦੇਖੋ ਜੀ ਚੋਰੀ ਕਰਦੇ ਨੇ ਚੋਰੀ। ਸੁਨਾਮ ਵੀ ਮੈਂ ਤਾਂ ਇਹ ਛੱਲੀਆਂ ਜੇ ਦੇਖੀਆਂ ਨੀ ਕਿਤੇ ਆ ਗਈਆਂ।
ਇਹ ਤਾਂ ਅੱਜ ਵੀਡੀਓ ਬਣਵਾਉਣਗੇ ਪਿੰਡ ਪੰਜਾਬ
ਮੋਟਰਸਾਈਕਲ ਵਾਲਾ
ਆਉਂਦਾ ਹੈਗਾ ਸੀ ਸਾਈਕਲ ਵਾਲਾ ਇੱਕ।
ਦੇ ਵਾਲੇ।
ਉਹਦਾ ਬਹੁਤ ਦੂਰ।
ਲਓ ਜੀ ਡੈਡੀ ਜੀ, ਮੈਂ ਅੰਦਰ ਬੈਠੇ ਤਾਂ ਤੁਹਾਡੇ ਨਾਲ ਹੀ ਨਹੀਂ ਆਈ।
ਮੈਂ ਤਾਂ ਆਪ ਨਹੀਂ ਆਈ, ਨਿਕਲਦੀ ਬਾਹਰ।
ਕਿਵੇਂ?
ਅਸੀਂ ਤਾਂ ਤੁਹਾਡੇ ਨਾਲ ਹੀ ਨਹੀਂ ਆਏ।
ਮਾਸਟਰ ਚੋਰੀ ਕਰਦਾ ਸੀਗਾ, ਅਸੀਂ ਤਾਂ ਨਿਕਲਦੀ ਨਹੀਂ ਬਾਹਰ।
ਆਏ ਹਾਏ।
ਘਰੇ ਆ ਕੇ ਮਿਲਣੀਆਂ ਵੀ ਨਹੀਂ ਆਈ, ਉੱਠ ਕੇ ਤੋੜ ਲਓ।
ਬਸ ਮਤਲਬ ਉਹ ਖਾ ਕੇ ਪਛਤਾਉਂਦੇ ਆ। ਸਿਆਣੇ ਕਹਿੰਦੇ ਹੁੰਦੇ ਨੇ ਕਿ ਖਾ ਕੇ ਪਛਤਾਇਆ, ਨਹਾ ਕੇ ਨਾ ਪਛਤਾਇਆ। ਹਟੀ ਨਹੀਂ ਮੈਂ ਖਾਣਾ ਕੁਛ ਖਾਣਾ, ਮੇਰਾ ਵੀ ਮੂਡ ਜਿਹਾ ਹੋਰੀ ਕਰਤਾ।
ਬਈ ਮੈਂ ਤਾਂ ਫਿਰ ਭੁੱਖ ਲੱਗ ਰਹੀ ਸੀ, ਮੈਂ ਖਾ ਲਿਆ।
ਤੂੰ ਸਕੂਲ ਤੋਂ ਆ ਕੇ, ਸੈਲੂਨ ਤੋਂ ਆ ਕੇ ਰੋਟੀ ਨਹੀਂ ਖਾਧੀ?
ਨਾ।
ਪਹਿਲਾਂ ਬਾਬੇ ਨੇ ਲੱਡੂ ਨਾਲ ਢਿੱਡ ਭਰਤ ਦੇਖ ਦੇਖ ਕੇ ਫਿਰ ਉਹਦੇ ਉਹ ਖਾ ਲਿਆ।
ਪਤਾ ਨਹੀਂ ਕਿੰਨਾ ਦਾ ਖੇਤ ਹੋਊਗਾ।
ਇੱਥੋਂ ਜੀ ਆਪਾਂ ਮੱਝ ਲੈ ਕੇ ਗਏ ਸੀ ਉਹਨਾਂ ਨੂੰ।
ਲੋ।
ਦੋ ਤੇ ਆ ਗਈਆਂ।
ਹਾਂ।
ਫਿਰ ਪੰਜ ਤਾਂ ਲੈ ਲੈਂਦੇ, ਪੰਜਾਂ ਦੀ ਕੀ ਕਾ।
ਆਹ ਮੁੱਕਰ ਗਏ।
ਦੋ ਤੋੜਨੀਆਂ। ਉਹ ਸਾਹਮਣੇ ਪਈ ਕਾਲੇ ਵਾਲਾਂ ਵਾਲੀ, ਜਿਹਦੇ ਕਾਲੇ ਵਾਲ ਹੁੰਦੇ ਨੇ ਉਹ ਚ ਦਾਣੇ ਹੁੰਦੇ ਨੇ।
ਪੱਕੀਆਂ ਨੇ ਵਧੀਆ। ਕੀ ਪਤਾ ਅਗਲੇ ਨੇ ਕਲਰ ਕਰਵਾਇਆ ਹੋਵੇ।
ਹੇਅਰ ਕਲਰ ਹੋ ਗਿਆ, ਵਿੱਚ ਜੇ ਵੜਨਾ ਪਊ ਉਹਦੇ ਕਾਲੇ ਵਾਲਾਂ ਵਾਲੇ।
ਤਾਰਾਂ ਟੱਪ ਕੇ ਜਾ ਰਹੇ ਨੇ, ਕਿਤੇ ਕੰਡਾ ਤਾਰ ਚ ਪਿਆ ਵਸ ਗਿਆ।
ਤੇਰੀ ਸੋਹਣੀ ਬਸ ਇੱਕ ਗਾਜੂ ਸਾਰਿਆਂ ਨੂੰ। ਤੇਰੇ ਸੋਹਣੀ ਕਬੀਲਦਾਰ ਦਾ ਮੁੰਡਾ ਤਾਰ ਚ ਪਜਾਮਾ ਫਸ ਗਿਆ।
ਆ ਗਈ ਵੱਡੀ ਟਰਾਲੀ ਦੇਖ, ਜਮਾ ਨਾਲ ਆਇਆ ਮੈਂ।
ਮਾਸਟਰ ਤੇ ਕਾਹਲ ਲੱਗੀ ਪਈ ਦੀ ਬਾਜੀ ਨੂੰ, ਸਿੱਧੀ ਕਿਵੇਂ ਫਿਰਦਾ ਅੱਜ?
ਸਿੱਧੀ ਦਾ ਰਹਿ ਗਿਆ ਹੁਣ 200 ਰੁਪਏ।
ਤਾਂ ਹੀ ਆਇਆ
ਕੋਈ ਨਹੀਂ, ਗਾਉਂ ਨੂੰ ਆਉਂਦੇ ਨੇ ਆਪਦੀ ਨੂੰ।
ਪਰਾਂ ਨੂੰ ਹੁੰਦਾ। ਅੱਜ ਪਿੰਡ ਵਾਲੇ ਫਿਰ ਨਹੀਂ ਆ ਗਏ।
ਇਹ ਰੋਟੀ ਖਾ ਕੇ ਆਏ ਨੇ।
ਇਹ ਉਹ ਜਈ ਆਪਦੇ ਖੋਲਣ ਚ ਗਈ ਸੀ ਕਿ ਮੈਂ ਕੀ ਕਰਾਂ ਜੀ, ਨਾਲ ਲੱਗੀ ਪਈ ਸੀ, ਕੁਛ ਨਹੀਂ ਹੋਇਆ, ਬਾਅਦ ਚ ਨਾਮ ਲਾ ਦੋ।
ਟਰਾਲੀ ਤਾਂ ਖੋਲ ਸਕਦੇ ਨੇ ਖੜਾ।
ਲੋ ਜੀ, ਚੋਰੀ ਕਰਕੇ ਆ ਗਏ। ਦੇਖ, ਅਸੀਂ ਗੱਡੀ 'ਚ ਛੱਲੀਆਂ ਤੋੜਨ ਗਏ ਸੀ ਸਪੈਸ਼ਲ,
ਤੇਰੇ ਡੈਡੀ ਕਹਿੰਦੇ ਗੁਰਲੀਨ ਛੱਲੀਆਂ ਮੰਗਦੀ ਐ, ਕਹਿੰਦੇ ਚੱਕੋ ਗੱਡੀ, ਕਹਿੰਦੇ ਗੁਰਲੀਨ ਨੂੰ ਛੱਲੀਆਂ ਲਿਆ ਕੇ ਦਈਏ।
ਹੋਰ ਅਸੀਂ ਛੱਲੀਆਂ ਲੈ ਕੇ ਗਏ।
ਹੋਰ ਕਿਹਨੇ ਤੇਰੇ ਚਾਬੀਆਂ ਲੈ ਬਾਹਰ ਖੋਲ ਲੈ, ਮੇਰਾ ਮੋਬਾਈਲ ਚਾਰਜ ਤੇ ਲਾ ਦੇ ਮੈਂ ਵੀਰ।